ਮੁਰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਗੋਲਡੀ ਕੰਬੋਜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਲਾਲਾਬਾਦ ਦਾ ਸਥਾਨਕ ਐਮਐਲਏ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਮਐਲਏ ਇੱਥੇ ਕਰਦਾ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਸਿਆਸੀ ਆਧਾਰ ਤੇ ਕੀਤੀ ਬਦਲੀ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਸਿਆਸੀ ਆਧਾਰ ਤੇ ਕੀਤੀ ਬਦਲੀ
ਰੋਸ ਰੈਲੀ ਦੀ ਦੇ ਵਿੱਚ ਪਹੁੰਚੇ ਹੋਏ ਸਾਡੇ ਡਿਵੀਜ਼ਨ ਪ੍ਰਧਾਨ ਸਾਥੀ ਸ਼ੇਰ ਸਿੰਘ ਜੀ ਤੇ ਵੱਖ-ਵੱਖ ਸਬ ਡਿਵੀਜ਼ਨਾਂ ਦੇ ਵਿੱਚੋਂ ਪਹੁੰਚੇ ਆਗੂ ਸਾਹਿਬਾਨ, ਸਿਟੀ ਸਬ ਡਿਵੀਜ਼ਨ ਦੇ ਮੇਰੇ ਬਿਜਲੀ ਮਹਾ- ਬਿਜਲੀ ਮੁਲਾਜ਼ਮ ਸਾਥੀਓ ਤੇ ਨਾਲ ਹੀ ਸਬਰਬਨ ਸਬ ਡਿਵੀਜ਼ਨ ਦੇ ਵਿੱਚ ਪਹੁੰਚੇ ਹੋਏ ਮੇਰੇ ਜੁਝਾਰੂ ਸਾਥੀਓ। ਸੋ ਜਿਸ ਤਰ੍ਹਾਂ ਕਿ ਸਾਰੇ ਜਾਣਦੇ ਹੋ ਕਿ ਮਸਲਾ ਕੀ ਹੈ, ਇੱਕ ਵਾਰੀ ਫੇਰ ਆਪਾਂ ਸੰਘਰਸ਼ ਦੇ ਮੈਦਾਨ ਦੇ ਵਿੱਚ ਨਿੱਤਰੇ ਹਾਂ। ਮਸਲਾ ਉਹੀ ਹੈ, ਆਪਣਾ ਜਿਹੜਾ ਸਾਥੀ ਕ੍ਰਿਸ਼ਨ ਸਿੰਘ ਸਿਟੀ ਸਬ ਡਿਵੀਜ਼ਨ ਦੇ ਪ੍ਰਧਾਨ ਨੇ, ਉਹਨਾਂ ਦੀ ਬਦਲੀ ਦਾ ਹੈ, ਕਿਉਂਕਿ ਪਿਛਲੇ ਗਿਆਰ੍ਹਵੇਂ ਮਹੀਨੇ ਦੇ ਵਿੱਚ ਇੱਥੋਂ ਦੇ ਐਕਸੀਅਨ ਨੇ ਬਦਲੀ ਕਰੀ ਸੀ, ਪਰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਸਦਕਾ ਆਪਾਂ ਉਹ ਬਦਲੀ ਰੱਦ ਕਰਾਈ। ਪਰ ਉਹ ਬ- ਜਿਹੜਾ ਆਪਣੀ ਜਿੱਤ ਸੀ ਇੱਥੋਂ ਦੇ ਜਿਹੜਾ ਐਮਐਲਏ ਹੈ ਗੋਲਡੀ, ਉਹਨੂੰ ਨਹੀਂ ਪਚੀ।
ਡਿਪਾਰਟਮੈਂਟ ਤੋਂ।
ਤਾਂ ਉਸਨੇ, ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ, ਮੈਂ Pspcl ਦੇ ਵਿੱਚ ਬਤੌਰ ਲਾਈਨਮੈਨ ਕੰਮ ਕਰਦਾ ਤੇ ਮੈਂ ਆਪਣੇ ਸਬਰਬਨ ਸਬ ਡਿਵੀਜ਼ਨ ਦੇ ਵਿੱਚ ਪ੍ਰਧਾਨ ਹਾਂ ਜੀ।
ਮਸਲਾ ਕੀ ਹੈ ਸਰ, ਤੁਸੀਂ ਧਰਨਾ ਲਗਾਇਆ?
ਇਹ ਮਸਲਾ ਸਾਡਾ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਜੀ। ਸਾਡੇ ਸਿਟੀ ਸਬ ਡਿਵੀਜ਼ਨ ਦੇ ਵਿੱਚ ਸਾਡੇ ਪ੍ਰਧਾਨ ਕ੍ਰਿਸ਼ਨ ਸਿੰਘ ਨੇ, ਸੋ ਉਹਨਾਂ ਦੀ ਪਿਛਲੇ ਸਮੇਂ ਦੇ ਵਿੱਚ ਬਦਲੀ ਕਰਵਾਈ ਗਈ, ਜੋ ਕਿ ਇੱਥੋਂ ਦੇ ਐਕਸੀਅਨ ਨੇ ਕੀਤੀ ਸੀਗੀ, ਪਰ ਉਹ ਅਸੀਂ ਆਪਣੀ ਜਥੇਬੰਦੀ ਤੇ ਸਾਡੇ ਸਹਿਯੋਗ ਦੇ ਸਦਕਾ ਜਿਹੜੀ ਇਹ ਜਥੇਬੰਦੀ ਨੇ ਰੱਦ ਕਰਾ ਦਿੱਤੀ ਗਈ। ਪਰ ਉਸ ਤੋਂ ਬਾਅਦ ਇੱਥੋਂ ਦੇ ਜਿਹੜਾ ਲੋਕਲ ਐਮਐਲਏ ਜਗਦੀਪ ਸਿੰਘ ਗੋਲਡੀ ਹੈ, ਉਹਨੇ ਸਾਡੇ ਸਾਥੀ ਦੀ ਬਦਲੀ ਪਟਿ- ਆਪਣੇ ਲੁਧਿਆਣੇ ਦੇ ਕਰਾ ਦਿੱਤੀ ਗਈ ਹੈ, ਜਿਸ ਦੇ ਵਿਰੋਧ ਦੇ ਵਿੱਚ ਅਸੀਂ ਪਿਛਲੇ ਸਮੇਂ 'ਚ ਸੰਘਰਸ਼ ਕੀਤਾ ਸੀਗਾ, ਪਰ ਕੁਝ ਰੁਝੇਵਿਆਂ ਕਰਕੇ ਸੰਘਰਸ਼ ਅਸੀਂ ਉਹ ਸਥਗਿਤ ਕਰ ਦਿੱਤਾ। ਪਰ ਹੁਣ ਅਸੀਂ ਦੁਬਾਰਾ, ਕਿਉਂਕਿ ਹੁਣ ਵੋਟਾਂ ਦਾ ਸਮਾਂ ਹੈ, ਤੇ ਅਸੀਂ ਇਸ ਜਗ- Jagdeep kamboj goldy ਨੂੰ ਜਿਹੜਾ ਲੋਕਾਂ ਦੇ ਸਾਹਮਣੇ ਨੰਗਾ ਕਰਕੇ ਤੇ ਉਸ ਨੂੰ ਉਸ ਦਾ ਜਿਹੜਾ ਚਿਹਰਾ ਹੈ ਅਸਲੀ ਲਿਆਂਦਾ ਜਾਵੇਗਾ। ਇਸ ਦੇ ਲਈ ਅਸੀਂ ਹੁਣ ਇਸ ਦੁਬਾਰਾ ਸੰਘਰਸ਼ ਦੇ ਮੈਦਾਨ ਦੇ ਵਿੱਚ ਨਿੱਤਰੇ ਹਾਂ ਤੇ ਅਸੀਂ ਇਸ ਦੇ ਖਿਲਾਫ ਪੋਸਟਰ ਜਾਰੀ ਕੀਤਾ ਹੈ, ਜੋ ਕਿ ਥੋੜੇ ਸਮੇਂ ਦੇ ਵਿੱਚ ਲੱਗ ਜਾਏਗਾ, ਤਾਂ ਕਿ ਜਿਹੜੀ ਇਸ ਦੀ ਮਸ਼ਹੂਰੀ ਰਹਿ ਗਈ ਹੈ ਉਹ ਅਸੀਂ ਪੂਰੀ ਤਰ੍ਹਾਂ ਸਾਰੇ ਏਰੀਆ ਦੇ ਵਿੱਚ ਕਰ ਸਕੀਏ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਜਿਸ ਤਰ੍ਹਾਂ ਮਿੱਠੇ ਮਿੱਠੇ ਲਾਰੇ ਲਾ ਕੇ ਜਿਹੜਾ ਐਮਐਲਏ ਬਣਿਆ ਸੀ, ਪਰ ਇਸ ਦਾ ਜਿਹੜਾ ਅਸਲੀ ਚਿਹਰਾ ਕੁਝ ਹੋਰ ਹੈ।
ਜੀ ਬਾਈ ਜੀ, ਕੀ ਨਾਮ ਹੈ ਤੇ ਕਿਹੜੇ ਡਿਪਾਰਟਮੈਂਟ ਤੋਂ?
ਮੇਰਾ ਨਾਮ ਸ਼ੇਰ ਸਿੰਘ, ਮੰਡਲ ਪ੍ਰਧਾਨ ਟੀਐਸਯੂ ਜਲਾਲਾਬਾਦ।
ਸਰ, ਮਸਲਾ ਕੀ ਹੈ, ਧਰਨਾ ਲਗਾਇਆ ਬਿਜਲੀ?
ਮਸਲਾ ਸਰ ਇਸ ਤਰ੍ਹਾਂ ਹੈ ਜੀ ਵੀ ਇੱਥੋਂ ਸਾਡੇ ਕ੍ਰਿਸ਼ਨ ਸਿੰਘ ਪ੍ਰਧਾਨ technical service union city sub division ਦੇ ਸਾਡੇ ਪ੍ਰਧਾਨ ਨੇ, ਉਹਨਾਂ ਦੇ ਪਿਛਲੇ ਸਮੇਂ ਦਸਵੇਂ ਮਹੀਨੇ 'ਚ ਦੋ ਹਜ਼ਾਰ ਤੇਈ ਦੇ ਵਿੱਚ ਇੱਥੋਂ ਦੇ ਜਿਹੜੇ ਐਕਸੀਅਨ ਸਾਹਿਬ ਸਾਡੇ ਨੇ, ਉਹਨਾਂ ਨੇ ਬਦਲੀ ਉਹਦੀ ਗੁਰੂ ਸਾਹਿਬ ਦੀ ਕਰ ਦਿੱਤੀ ਗਈ ਸੀ। ਤਾਂ ਸਾਡੀ ਤੁਰੰਤ ਕਮੇਟੀ ਨੇ ਐਕਸ਼ਨ ਲੈ ਕੇ ਐਕਸੀਅਨ ਸਾਹਿਬ ਨੂੰ ਮਿਲੇ, ਤਾਂ ਉਹਨਾਂ ਨੂੰ ਅਸੀਂ ਪੁੱਛਿਆ ਗਿਆ ਵੀ ਮਤਲਬ ਕੀ ਮਾਮਲਾ, ਕਿਉਂ ਸਾਹਿਬ ਬਦਰ ਬਦਲੀ ਕੀਤੀ ਗਈ?
ਤਾਂ ਸਾਡਾ ਜਿਹੜਾ ਐਕਸੀਅਨ ਸਾਹਿਬ ਨੇ, ਉਹਨਾਂ ਨੇ ਲਾਜਵਾਬ ਸੀ, ਇੱਕ ਛੋਟੀ ਜਿਹੀ ਗੱਲ ਹੀ ਕਹਿੰਦੇ ਸੀ ਇਹਨਾਂ ਦੀ ਸ਼ਿਕਾਇਤ ਆ। ਔਰ ਜਥੇਬੰਦੀ ਨੇ ਪੁੱਛਿਆ ਵੀ ਜੇ ਸ਼ਿਕਾਇਤ ਹੈ ਤਾਂ ਦੱਸੋ ਕਿਹੜੀ ਸ਼ਿਕਾਇਤ ਹੈ, ਵੀ ਮਹਿਕਮੇ ਦਾ ਕੀ ਨੁਕਸਾਨ ਕੀਤਾ ਇਹਨੇ, ਕੋਈ ਕੰਪਲੇਂਟ ਸੈਂਟਰ ਤੇ ਕੋਈ ਨੁਕਸਾਨ ਮਹਿਕਮੇ ਦਾ ਕੀਤਾ ਹੋਵੇ ਤਾਂ ਇਹਦੇ ਤੁਸੀਂ ਜੋ ਵੀ ਇਹਦੀ ਕੋਈ ਲੈਟਰ ਵਗੈਰਾ ਜਾਰੀ ਤੁਸੀਂ ਕੀਤੀ ਨਹੀਂ ਤੇ ਬਦਲੀ ਕਿਸ ਤਰ੍ਹਾਂ ਕੀਤੀ? ਤਾਂ ਜੇ ਕੋਈ ਇਹਦਾ ਕੋਈ ਕਸੂਰ ਸੀ, ਅਸੀਂ ਇਹਦੇ ਨਾਲ ਮਿਲ ਕੇ ਜਾਂ ਉਹ ਖਪਤਕਾਰ ਨਾਲ ਮਿਲ ਕੇ ਅਸੀਂ ਗੱਲਬਾਤ ਕਰ ਲੈਂਦੇ ਹਾਂ। ਤਾਂ ਸੋ ਸਾਥੀਓ, ਆਪਦੇ ਹੱਥ ਹੀ ਸ਼ਿਕਾਇਤ ਲਿਖ ਕੇ ਇੱਥੋਂ ਦੇ ਆਪਣਾ ਐਮ ਐਲ ਏ ਸਾਹਿਬ ਨੇ ਇਹਨਾਂ ਨੂੰ ਦਿੱਤੀ ਸੀ ਕਿਸੇ ਆਮ ਬੰਦੇ ਤੋਂ ਹੀ, ਜਦ ਕਿ ਉਹ ਜਿਹੜੇ ਖਪਤਕਾਰ ਸੀ ਉਹ ਸਾਡੇ ਮੁਲਾਜ਼ਮ ਦੇ ਪਿੰਡ ਦੇ ਸੀ। ਜਦ ਕੋਈ ਜਿੱਥੇ ਸਾਡਾ ਮੁਲਾਜ਼ਮ ਡਿਊਟੀ ਕਰਦਾ ਸੀ ਉੱਥੋਂ ਦੀ ਕੋਈ ਸ਼ਿਕਾਇਤ ਨਹੀਂ ਸੀ।
ਪਹਿਲਾਂ ਵੀ ਕ੍ਰਿਸ਼ਨ ਨਾਮ ਦੇ ਵਿਅਕਤੀ ਦੇ ਉੱਪਰ ਕੋਈ ਦਰਖਾਸਤ ਆਈ ਸੀ?
ਕ੍ਰਿਸ਼ਨ ਸਿੰਘ ਦੀ?
ਹਾਂਜੀ।
ਕ੍ਰਿਸ਼ਨ ਸਿੰਘ ਦੀ ਕੋਈ ਦਰਖਾਸਤ ਨਹੀਂ ਆਈ ਸੀ ਜੀ। ਉਸ ਉਸੇ ਮਾਮਲੇ ਦੇ ਨਾਲ ਅਸੀਂ ਜਦੋਂ ਗੱਲਬਾਤ ਕੀਤੀ, ਟੇਬਲ ਟਾਕ ਹੋਇਆ, ਅਸੀਂ ਧਰਨੇ ਮੁਜ਼ਾਹਰੇ ਰੈਲੀਆਂ ਵਗੈਰਾ ਕੀਤੀਆਂ ਐਕਸੀਅਨ ਸਾਹਿਬ ਦੀਆਂ, ਤੇ ਜੋ ਧਰਨਾ ਰੱਖਿਆ ਤੇ ਧਰਨੇ ਤੋਂ ਪਹਿਲਾਂ ਸੁਬਾਹ ਹੀ ਮੋਰਨਿੰਗ ਉਹਨਾਂ ਸਾਨੂੰ ਮੀਟਿੰਗ ਦੇ ਕੇ ਤਾਂ ਸਾਡਾ ਜਿਹੜਾ ਸਾਥੀ ਦੀ ਬਦਲੀ ਜਿਹੜੀ ਆ ਮਤਲਬ ਕੈਂਸਲ ਕਰ ਦਿੱਤੀ ਸੀ। ਤਾਂ ਉਹਦੇ ਔਖ ਦੇ ਵਿੱਚ ਆ ਕੇ ਐਮ ਐਲ ਏ ਸਾਹਿਬ ਨੇ ਦੁਬਾਰਾ ਜਿਹੜੀ ਬਦਲੀ ਚੇਅਰਮੈਨ ਸਾਹਿਬ ਤੋਂ, ਹਾਈ ਕਮਾਂਡ ਤੋਂ ਜਿਹੜੀ ਲੁਧਿਆਣੇ ਦੀ ਕਰਵਾ ਦਿੱਤੀ। ਤਾਂ ਉਹਦੇ ਸੰਬੰਧ ਵਿੱਚ ਪਿਛਲੇ ਸਮੇਂ ਅਸੀਂ ਜਿਹੜੇ ਧਰਨੇ ਮੁਜ਼ਾਹਰੇ ਦਿੱਤੇ।
ਕੀ ਐਮਐਲਏ ਸਾਹਿਬ ਨਾਲ ਕੋਈ ਜਾਤੀ ਦੁਸ਼ਮਣੀ ਆ?
ਹਾਂਜੀ, ਐਮਐਲਏ ਸਾਹਿਬ ਨਾਲ ਕੋਈ ਜਾਤੀ ਦੁਸ਼ਮਣੀ ਜੀ, ਮਾਮਲਾ ਸਿਰਫ ਸਿਰਫ ਜਿਹੜੇ ਉਹਦੇ ਸਾਡੇ ਮੁਲਾਜ਼ਮ ਦੇ ਪਿੰਡ ਦੇ ਸਾਥੀ ਸੀ ਜਿਹੜੇ, ਉਹਨਾਂ ਨਾਲ ਕੋਈ ਮਾਮਲਾ ਹੈਗਾ ਸੀ, ਆਪਦਾ ਘਰ ਘਰੇਲੂ ਮਾਮਲਾ ਸੀ, ਜਿਹਦੀ ਵਜ੍ਹਾ ਨਾਲ ਉਹਦੀ ਬਦਲੀ ਕਰਾਈ, ਜਦ ਕਿ ਮਹਿਕਮੇ ਦਾ ਸਾਡੇ ਜਿਹੜੇ ਸਾਥੀ ਨੇ ਕੋਈ ਨੁਕਸਾਨ ਨਹੀਂ ਕੀਤਾ।
ਐਮਐਲਏ ਸਾਹਿਬ ਨਾਲ ਕੋਈ ਜਾਤੀ ਦੁਸ਼ਮਣੀ?
ਆਹ ਗੱਲ ਜੀ।